ਸਰਦਾਰ ਸੁਖਬੀਰ ਸਿੰਘ ਬਾਦਲ ਮਜੀਠਾ ਹਲਕੇ ਦੇ ਵਿੱਚ ਆਏ ਔਰ ਜਿਹੜੀ ਉਹਨਾਂ ਦੀ ਆਦਤ ਆ, ਜਿਹੜੀ ਮੈਂ ਸਮਝਦਾ ਕਿ ਇੱਕ ਘਟੀਆ ਆਦਤ ਆ, ਜਿਹੜੀ ਅੱਜ ਕੱਲ੍ਹ ਚੰਗੇ ਇਨਸਾਨਾਂ ਨੂੰ ਉਹ ਗੱਲ ਜਿਹੜੀ ਪਸੰਦ ਨਹੀਂ, ਜਿਹੜੀ ਉਹਨਾਂ ਦੀ ਲੈਂਗੁਏਜ ਆ, ਜਿਹੜੀ ਮਾੜੀ ਬੋਲੀ ਆ, ਉਹ ਬੋਲੀ ਆਪਦੀ ਉਹ ਕੱਲ੍ਹ ਉੱਥੇ ਵਰਤ ਕੇ ਗਏ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਉਹ ਜਿਸ ਮਕਸਦ ਵਾਸਤੇ ਆਏ ਸੀ, ਚਾਹੇ ਤਾਂ ਉਸ ਮੁੱਦੇ ਤੇ ਗੱਲ ਕਰਦੇ ਕਿ ਜਿਸ ਤਰ੍ਹਾਂ ਉੱਥੋਂ ਦੇ ਐਮਐਲਏ ਸਾਹਿਬ ਜਿਹੜੇ ਗਨੀਵ ਕੌਰ ਜੀ ਨੇ, ਉਹ ਕਹਿੰਦੇ ਆ ਕਿ ਇੱਥੇ ਜੀ ਧੱਕਾ ਬੜਾ ਹੋਇਆ ਤੇ ਇੱਥੇ ਸੁਖਬੀਰ ਬਾਦਲ ਆਊਗਾ ਜੀ। ਪਹਿਲੀ ਤੇ ਗੱਲ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਕਿਹੜਾ ਧੱਕਾ ਹੋਇਆ, ਮੈਨੂੰ ਦੱਸਣ। ਕੋਈ ਕਿਸੇ ਦਾ ਉੱਥੇ ਕੋਈ ਕਾਗਜ਼ ਰੱਦ ਕੀਤਾ ਗਿਆ? ਜਿੰਨੇ ਉਹਨਾਂ ਦੇ ਬਲਾਕ ਸੰਮਤੀ ਦੇ ਜਾਂ ਜ਼ਿਲ੍ਹਾ ਪ੍ਰੀਸ਼ਦ ਦੇ ਬੰਦੇ ਨੇ, ਉਹ ਸਾਰੇ ਉੱਥੇ ਇਲੈਕਸ਼ਨ ਲੜ ਰਹੇ ਨੇ। ਕਿਸੇ ਬੰਦੇ ਨੇ ਉੱਥੇ ਕੋਈ ਵੀ ਕਾਗਜ਼ ਜਿਹੜਾ ਨਹੀਂ ਰੱਦ ਕੀਤਾ। ਰਹੀ ਗੱਲ, ਮੈਂ ਇਹਨਾਂ ਨੂੰ ਇਹ ਦੱਸਣੀ ਚਾਹੁੰਦਾ ਕਿ ਅਸਲ ਦੇ ਵਿੱਚ ਇਹਨਾਂ ਨੂੰ ਐਤਕੀ ਉੱਥੇ ਉਮੀਦਵਾਰ ਹੀ ਨਹੀਂ ਲੱਭੇ। ਮੈਂ ਕੱਲ੍ਹ ਇੱਕ ਮੀਡੀਆ ਵੀਡੀਓ ਦੇ ਵਿੱਚ ਵੀ ਇਹ ਗੱਲ ਕਹੀ ਸੀ ਕਿ ਚਲੋ ਆਓ, ਜਿਹੜੇ ਕਹੋਗੇ ਗੁਰੂ ਘਰ ਆਪਾਂ ਚੱਲਦੇ ਹਾਂ, ਤੁਸੀਂ ਮੈਨੂੰ ਜਾ ਕੇ ਦੱਸੋ ਕਿ ਚਵਿੰਡਾ ਦੇਵੀ ਜਿਹੜਾ ਸਰਕਲ ਆ, ਤੁਹਾਡੇ ਕੋਲ ਉੱਥੇ ਕੋਈ ਉਮੀਦਵਾਰ ਹੈਗਾ? ਦੱਸੋ, ਇਹਨਾਂ ਨੂੰ ਪੁੱਛਿਓ ਕਿਤੇ। ਹੋਰ ਵੀ ਕਈ ਅਨੇਕਾਂ ਜਿਹੜੇ ਸਰਕਲ ਆ, ਉੱਥੇ ਇਹਨਾਂ ਕੋਲ ਕੋਈ ਉਮੀਦਵਾਰ ਨਹੀਂ ਸੀ ਔਰ ਜਿੰਨੇ ਕਿ ਇਹਨਾਂ ਦੇ ਹੈਗੇ ਸੀ ਉਹ ਇਹਨਾਂ ਦੇ ਲੜ ਰਹੇ ਆ, ਔਰ ਜਿਹੜੇ ਹੈਗੇ ਨੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਨੇ। ਇਹਨਾਂ ਨੂੰ ਢੱਡੇ ਜ਼ੋਨ ਤੋਂ ਕੋਈ ਬੰਦਾ ਨਹੀਂ ਲੱਭਾ। ਉੱਥੋਂ ਸਰੂਪ ਸਿੰਘ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁਲਾਜ਼ਮ ਆ, ਉਹਨੂੰ ਬਲਾਕ ਸੰਮਤੀ ਦੀ ਜ਼ਬਰਦਸਤੀ ਟਿਕਟ ਦਿੱਤੀ ਗਈ। ਜਿੱਦਾਂ ਮਾਨ ਸਾਹਿਬ ਕਈ ਵਾਰ ਕਹਿੰਦੇ ਨਹੀਂ ਕਿ ਬੂਹੇ ਬੰਦ ਕਰ ਲੈਣੇ ਇਹਨਾਂ ਨੂੰ ਲੋਕਾਂ ਨੇ ਵੇਖ ਕੇ, ਉਹ ਥੋੜ੍ਹੇ ਦਿਨ ਪਹਿਲਾਂ ਗੱਲ ਕੀਤੀ, ਉਹ ਹੁਣੀ ਮਜੀਠੇ ਹਲਕੇ ਦੇ ਵਿੱਚ ਸਾਬਤ ਹੋ ਗਈ। ਔਰ ਭੋਮਾ ਜ਼ੋਨ, ਉੱਥੋਂ ਇਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਨੂੰ ਟਿਕਟ ਦਿੱਤੀ। ਟਿਕਟ ਉਹ ਵੀ ਨਹੀਂ ਵਿਚਾਰੇ ਲੈ ਕੇ ਖੁਸ਼, ਉਹਨਾਂ ਨੂੰ ਦਬਾਇਆ ਗਿਆ, ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਗਿਆ ਕਿ ਤੁਹਾਨੂੰ ਨੌਕਰੀਆਂ ਤੋਂ ਕੱਢ ਦਿੱਤਾ ਜਾਊਗਾ। ਸੋ ਇਸ ਕਰਕੇ ਉਹ ਮੁਲਾਜ਼ਮ ਵੀ ਵਿਚਾਰੇ, ਮੈਂ ਵੀ ਉੱਥੇ ਰਿਹਾ ਲੌਂਗ ਟਾਈਮ, ਉਹ ਮੇਰੇ ਨਾਲ ਵੀ ਸੰਪਰਕ ਦੇ ਵਿੱਚ ਆ। ਉਹ ਫਿਰ ਸਾਨੂੰ ਕਹਿੰਦੇ ਆ ਕਿ ਸਾਨੂੰ ਇਹ ਪ੍ਰੈਸ਼ਰਾਈਜ਼ ਬਹੁਤ ਜ਼ਿਆਦਾ ਕਰਦੇ ਆ ਤੇ ਸਾਨੂੰ ਨੌਕਰੀਆਂ ਤੋਂ ਕੱਢਣ ਦੇ ਧਮਕੀਆਂ ਦਿੰਦੇ ਆ। ਤੇ ਫਿਰ ਉਹ ਬੰਦਿਆਂ ਨੇ ਵਿਚਾਰਿਆਂ ਨੇ ਇੱਕ ਐਜ਼ ਆ ਫਾਰਮੈਲਿਟੀ ਉੱਥੋਂ ਕਾਗਜ਼ ਭਰੇ ਆ। ਮੈਂ ਸਮਝਦਾ ਕਿ ਜਿਨ੍ਹਾਂ ਦੀ ਇਹ ਐਤਕੀ ਜਿਹੜੀ ਆ ਉੱਥੋਂ ਅਕਾਲੀ ਦਲ ਦੀ ਜਿਹੜੀ ਆ ਬਹੁਤ ਵੱਡੀ ਹਾਰ ਮਜੀਠਾ ਹਲਕੇ ਦੇ ਵਿੱਚ ਹੋ ਰਹੀ ਸੀ, ਔਰ ਉਸ ਡੁੱਬਦੀ ਬੇੜੀ ਨੂੰ ਬਚਾਉਣ ਵਾਸਤੇ ਇੱਕ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਉੱਥੇ ਪਹੁੰਚੇ। ਪਰ ਮੈਂ ਉਹਨਾਂ ਨੂੰ ਇਹ ਕਹਿਣੀ ਚਾਹੁੰਦਾ ਕਹਿਣਾ ਚਾਹੁੰਦਾ ਕਿ ਜਿਹੜੀ ਤੁਹਾਡੀ ਉੱਥੋਂ ਦੀ ਡੁੱਬਦੀ ਬੇੜੀ ਆ ਸਰਦਾਰ ਬਾਦਲ ਜੀ, ਤੁਸੀਂ ਉਹਨੂੰ ਨਹੀਂ ਬਚਾ ਸਕਦੇ, ਉਹ ਡੁੱਬ ਗਈ ਆ। ਮੈਂ ਇਹਨਾਂ ਨੂੰ ਇਹ ਗੱਲ ਕਰਨੀ ਚਾਹੁੰਦਾ ਕਿ ਤੁਸੀਂ ਕੱਲ੍ਹ ਉੱਥੇ ਨਿੱਜੀ ਤੌਰ ਤੇ ਮੇਰੇ ਖਿਲਾਫ ਬੋਲ ਕੇ ਗਏ। ਇਹ ਕਹਿਣ ਮੈਨੂੰ ਕਹਿਣ ਲੱਗੇ ਕਿ ਇਹ ਸਕੂਟਰ ਤੇ ਆਇਆ ਸੀ, ਤੇ ਮੈਨੂੰ ਤਾਂ ਨਹੀਂ ਪਤਾ ਭਾਈ ਇਹ ਸਿੱਧੇ ਜਹਾਜ਼ 'ਚ ਜੰਮੇ। ਫਿਰ ਸਾਰੀ ਦੁਨੀਆ ਧਰਤੀ ਤੋਂ ਜੰਮ ਕੇ ਹੌਲੀ ਹੌਲੀ ਅਸੀਂ ਫਿਰ ਉੱਠਣਾ ਸਿੱਖਦੇ ਆ, ਫਿਰ ਅਸੀਂ ਹੌਲੀ ਹੌਲੀ ਸਕੂਟਰ, ਗੱਡੀਆਂ, ਬੱਸਾਂ ਵਾਲੇ ਹੁੰਦੇ ਆ, ਫਿਰ ਅਸੀਂ ਗਾਂਹ ਤਰੱਕੀ ਕਰਦੇ ਆ। ਤੇ ਮੈਂ ਬਾਦਲ ਸਾਹਿਬ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜਦੋਂ ਦੋ ਹਜ਼ਾਰ ਚਾਰ ਦੇ ਵਿੱਚ ਇਹਨਾਂ ਨੇ ਕਰਨ ਬਰਾੜ ਦੇ ਨਾਲ ਇਲੈਕਸ਼ਨ ਲੜੀ ਸੀ ਤੇ ਵੱਡੇ ਬਾਦਲ ਸਾਹਿਬ ਨੇ ਮੈਨੂੰ ਬਾਦਲ ਪਿੰਡ ਸੱਦਿਆ, ਤੇ ਜਿੱਥੇ ਅੱਜ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ, ਐਡਾ ਕੀ ਰੂਮ ਸੀ, ਇੱਕ ਪਾਸੇ ਸੋਫੇ ਲੱਗੇ ਸੀ, ਇੱਕ ਬੰਨੇ ਡਾਈਨਿੰਗ ਟੇਬਲ ਲੱਗਾ ਸੀ, ਤੇ ਜਿਹੜੀ ਛੱਤ ਸੀਗੀ, ਛੱਤ ਤੋਂ ਐਡੇ ਐਡੇ ਖੇਪੜ ਸੀਮੈਂਟ ਦੇ ਲਾਹ ਲਾ ਕੇ ਥੱਲੇ ਡਿੱਗੇ ਸੀਗੇ। ਮੈਂ ਤਲਵੀਰ ਸਿੰਘ ਨੇ ਆਪਦੀਆਂ ਇਹਨਾਂ ਅੱਖਾਂ ਦੇ ਨਾਲ ਵੇਖਿਆ। ਤੇ ਠੀਕ ਆ ਭਾਈ, ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਜਿਹੜੀ ਤੁਸੀਂ ਲੁੱਟ ਖਸੁੱਟ ਮਚਾਈ ਆ, ਉਹ ਮੈਂ ਕੀ ਦੱਸਣਾ, ਸਾਰੇ ਦੁਨੀਆ ਨੂੰ ਜੱਗ ਜ਼ਾਹਰ ਆ। ਜਿਹਦੇ ਨਤੀਜੇ ਅੱਜ ਆ ਗਏ ਤੇ ਦੋ ਤਿੰਨ ਸੀਟਾਂ ਤੇ ਤੁਸੀਂ ਰਹਿ ਗਏ ਸੀ, ਉਹ ਵੀ ਮੈਨੂੰ ਜਾਪਦਾ ਦੋ ਤੇ ਛੱਡ ਕੇ ਭੱਜ ਗਏ, ਇੱਕੋ ਹੀ ਤੁਹਾਡੀ ਸਾਲੇ ਹਾਰ ਦੀ ਟਿਕਟ ਹੀ ਰਹਿ ਗਈ ਆ ਹੁਣ ਹੋਰ, ਉਹ ਵੀ ਤੁਹਾਡੀ ਘਰ ਦੀ ਗੱਡੀ ਤੇ ਗੰਡਾ ਸਿੰਘ ਡਰਾਈਵਰ ਵਾਲੀ ਤੁਹਾਡੀ ਗੱਲ ਆ ਹੁਣ ਇਸ ਟਾਈਮ। ਸੋ ਮੇਰੇ ਵੀਰੋ, ਇਹ ਜਿਹੜੀਆਂ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਦੀ ਜਿਹੜੀ ਲੁੱਟ ਖਸੁੱਟ ਹੋਈ, ਫਿਰ ਬਣ ਗਏ ਜੀ ਬਾਦਲ ਫਾਰਮ, ਫਿਰ ਬਣ ਗਏ ਜੀ ਸੁਖ ਵਿਲਾਸ, ਫਿਰ ਬਣ ਗਈਆਂ ਚੰਡੀਗੜ੍ਹ ਚਾਰ ਚਾਰ ਪੰਜ ਪੰਜ ਲਿਫਟਾਂ ਵਾਲੀਆਂ ਕੋਠੀਆਂ, ਫਿਰ ਬਣ ਗਈਆਂ ਗੜਗਾਓਂ ਕੋਠੀਆਂ। ਤੇ ਇਹ ਮੈਨੂੰ ਕਹਿੰਦੇ ਜੀ ਇਹ ਸਕੂਟਰ ਤੇ ਆ। ਭਰਾਵਾ, ਅਸੀਂ ਤੇ ਅੱਜ ਵੀ ਸਕੂਟਰ ਤੇ ਹੀ ਆ। ਅਸੀਂ ਤੇ ਜਿਹੜੀਆਂ ਸਾਡੇ ਕੋਲ ਗੱਡੀਆਂ, ਉਹ ਵੀ ਕਿਸ਼ਤਾਂ ਦੀ ਆ, ਭਾਵੇਂ ਤੂੰ ਚੈੱਕ ਕਰਾ ਲਾ, ਤੈਨੂੰ ਮੈਂ ਦੱਸ ਦੂੰਗਾ ਕਿ ਮੈਂ ਉਹੋ ਜਿਹਾ ਬੰਦਾ ਨਹੀਂ। ਜੋ ਕੁਝ ਤੁਸੀਂ ਕਰਦੇ ਰਹੇ, ਮੈਂ ਤੁਹਾਡੇ ਨਾਲ ਹੀ ਰਿਹਾ। ਜੋ ਕੁਝ ਤੁਸੀਂ ਮੈਨੂੰ ਫਿਰ ਕਰਾਇਆ ਹੋਊਗਾ, ਤੁਹਾਨੂੰ ਫਿਰ ਸਾਰੇ ਸਾਹਮਣੇ ਹੀ ਆ।
ਗੱਲ ਉਹਨਾਂ ਵੱਲੋਂ ਗਨਮੈਨ ਦੀ ਵੀ ਕੀਤੀ ਗਈ, ਉਹ ਕਹਿੰਦੇ ਕਿ ਜਿਹੜੇ ਗਨਮੈਨ ਤੁਸੀਂ ਲੈ ਕੇ ਜਾ ਰਹੇ ਹੋ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਉਹ ਫੜ ਕੇ ਲਿਆਉਣਗੇ।
ਮੈਂ ਉਧਰਲੇ ਪਾਸੇ ਵੀ ਆਉਣਾ ਵਾਂ। ਕਿਸੇ ਦੀ ਇੰਨੀ ਹਿੰਮਤ ਨਹੀਂ, ਮੈਂ ਕੋਈ ਚਿੱਟੇ ਕਾਲੇ ਦਾ ਕੰਮ ਨਹੀਂ ਕਰਦਾ ਕਿ ਮੈਨੂੰ ਗਨਮੈਨ ਫੜਨਗੇ। ਗਨਮੈਨ ਉਹਨਾਂ ਨੂੰ ਹੀ ਫੜਨਗੇ ਜਿਹੜੇ ਕੋਈ ਚਿੱਟੇ ਕਾਲੇ ਦਾ ਕੰਮ ਕਰਦੇ ਆ। ਮੈਂ ਬਾਦਲ ਸਾਹਿਬ ਨੂੰ ਹੋਰ ਗੱਲ ਕਹਿਣੀ ਚਾਹਣਾ, ਬੜੀਆਂ ਪੁੱਠੀਆਂ ਸਿੱਧੀਆਂ ਮੇਰੇ ਖਿਲਾਫ ਉੱਥੇ ਕੱਲ ਗੱਲਾਂ ਕਰਕੇ ਗਏ ਹੈਂ। ਕਹਿੰਦੇ ਇੱਕ ਕੋਈ ਕੋਈ ਇਹੋ ਜਿਹੀ ਵੀ ਕਰਦਾ ਸੀ ਕਿ ਮੈਨੂੰ ਖਰੇ ਫੋਨ ਕੀਤਾ ਤੇ ਵਿਖਾਇਆ ਹੈਂ। ਵੇਖੋ, ਇੱਕ ਅੰਮ੍ਰਿਤਧਾਰੀ ਬੰਦਾ ਹੋ ਕੇ ਏਡਾ ਵੱਡਾ ਝੂਠ ਬੋਲੇ, ਮੈਂ ਸਮਝਦਾ ਕਿ ਇਹੋ ਜਿਹੇ ਬੰਦੇ ਨੂੰ ਹੁਣ ਤਾਂ ਮੈਂ ਵੀ ਨਹੀਂ ਕਹਿ ਸਕਦਾ ਕਿ ਇਹਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਤਲਬ ਕਰਨਾ ਚਾਹੀਦਾ, ਕਿਉਂਕਿ ਇਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕੁਝ ਨਹੀਂ ਸਮਝਦੇ, ਕਿਉਂਕਿ ਇਹਨਾਂ ਦੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਵੀ ਹੁਕਮ ਨਹੀਂ ਮੰਨਿਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਹਨਾਂ ਨੇ ਲਾਹ ਕੇ ਉਹ ਮਾਰਿਆ ਤੇ ਆਪ ਦਾ ਜਥੇਦਾਰ ਲਾ ਕੇ ਤੇ ਅੱਜ ਫੇਰ ਆਪਦੀਆਂ ਮਨਮਾਨੀਆਂ ਕਰ ਰਹੇ ਆ। ਜਿਹੜੇ ਪਾਰਟੀਆਂ ਦੇ ਵਿੱਚੋਂ ਜਥੇਦਾਰ ਸਾਹਿਬਾਨਾਂ ਨੇ ਕੱਢੇ ਸੀ, ਉਹਨਾਂ ਨੂੰ ਫੇਰ ਵਾਪਸ ਲਿਆਉਂਦਾ ਆ। ਇਹਨਾਂ ਦੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਆਪਦਾ ਜਿਹੜਾ ਵਾ ਉਹ ਕਬਜ਼ਾ ਜਮਾਇਆ ਹੋਇਆ, ਔਰ ਮੈਂ ਸਮਝਦਾ ਉਹ ਦਿਨ ਦੂਰ ਨਹੀਂ ਕਿ ਇਹ ਵੀ ਦਿਨ ਜਿਹੜਾ ਜਲਦੀ ਆਊਗਾ ਔਰ ਸ਼੍ਰੀ ਅਕਾਲ ਤਖਤ ਸਾਹਿਬ ਵੀ ਇਹਨਾਂ ਤੋਂ ਆਜ਼ਾਦ ਹੋਊਗਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਵੀ ਪ੍ਰਬੰਧਕ ਕਮੇਟੀ ਵੀ ਇਹਨਾਂ ਕੋਲ ਆਜ਼ਾਦ ਹੋਊਗੀ। ਇਹ ਪੰਥਕ ਆਪਣੇ ਆਪ ਨੂੰ ਅਖਵਾਉਣ ਵਾਲੇ, ਪੰਥ ਦਾ ਢੋਂਗ ਰਚਣ ਵਾਲੇ ਬੰਦੇ, ਇਹਨਾਂ ਨੂੰ ਪੁੱਛੋ ਕਿ ਬਰਗਾੜੀ ਕਾਂਡ ਦੇ ਵਿੱਚ ਤੁਸੀਂ ਕੀ ਕੀਤਾ? ਜਿਹੜਾ ਬਰਗਾੜੀ ਕਾਂਡ ਹੋਇਆ, ਜੋ ਕੋਟਕਪੂਰੇ ਦੇ ਵਿੱਚ ਹੋਇਆ, ਤੁਸੀਂ ਉੱਥੇ ਕੀ ਕੀਤਾ? ਉਸ ਵੇਲੇ ਤੁਹਾਡੀ ਸਰਕਾਰ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸਿਓ, ਗੁਰੂ ਸਾਹਿਬ ਦੇ ਸਾਡੇ ਅੰਗ ਗਲੀਆਂ ਦੇ ਵਿੱਚ ਰੁਲ ਗਏ, ਤੁਸੀਂ ਕੀ ਕੀਤਾ? ਇਹ ਸਭ ਤੋਂ ਵੱਡੀ ਗੱਲ ਇਹਨਾਂ ਨੂੰ ਪੁੱਛੋ, ਤੁਸੀਂ ਤਿੰਨ ਸੌ ਅਠਾਈ ਸਰੂਪਾਂ ਤੇ ਕਿੱਥੇ ਲਿਖ ਕੇ ਦਿੱਤਾ ਕਿ ਇਹਨਾਂ ਮੁਲਾਜ਼ਮਾਂ ਤੇ ਜਿਹੜਾ ਪਰਚਾ ਦਰਜ ਹੋਣਾ? ਇਹਨਾਂ ਨੂੰ ਪੁੱਛੋ ਤਾਂ ਸਹੀ ਜਿਹੜੇ ਆਪਣੇ ਆਪ ਨੂੰ ਪੰਥਕ ਅਖਵਾਉਣ ਵਾਲੇ ਆ। ਆ ਹੁਣ ਆ ਕੇ ਮੈਂ ਸੀਐਮ ਸਾਹਿਬ ਦਾ ਧੰਨਵਾਦ ਕਰਦਾ, ਮਾਨ ਸਾਹਿਬ ਦਾ, ਉਹਨਾਂ ਨੇ ਆ ਕੇ ਸਟੈਂਡ ਲਿਆ ਤੇ ਤਿੰਨ ਸੌ ਅਠਾਈ ਸਰੂਪਾਂ ਵਾਲਿਆਂ ਤੇ ਦੋ ਸੌ ਪਚਾਨਵੇਂ ਦਾ ਤੁਹਾਨੂੰ ਸਾਰੇ ਭਰਾਵਾਂ ਨੂੰ ਪਤਾ ਹੀ ਆ ਕਿ ਪਰਚਾ ਦਰਜ ਕੀਤਾ। ਤੇ ਫਿਰ ਪੰਥਕ ਕੌਣ ਹੋਇਆ ਜੀ? ਸੁਖਬੀਰ ਬਾਦਲ, ਜਿਹੜਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਵਿਹਲਾ ਇੱਕ ਨੰਬਰ ਦਾ ਵਿਹਲਾ ਡਿਫੈਂਡਰ 'ਚ ਘੁੰਮਦਾ ਰਹਿੰਦਾ, ਗੇੜੀਆਂ ਮਾਰਦਾ ਰਹਿੰਦਾ, ਜੇ ਕਿਤੇ ਕੋਈ ਮੀਟਿੰਗ ਲੱਭ ਗਈ ਤੇ ਉੱਥੇ ਚੱਲ ਗਿਆ, ਨਹੀਂ ਤੇ ਘਰ ਚੱਲ ਗਿਆ ਘੁੰਮ ਘੁਮਾ ਕੇ। ਮੇਰੇ ਵੀਰੋ, ਜਿਹੜੀ ਤੇ ਕੱਲ ਉੱਥੇ ਕੱਲ ਰੈਲੀ ਕੀਤੀ ਆ, ਮੈਂ ਇਸੇ ਜਗ੍ਹਾ ਤੇ ਇੱਕ ਮੀਟਿੰਗ ਕੀਤੀ ਸੀ, ਉਦੋਂ ਅਮਨ ਅਰੋੜਾ ਜੀ ਆਏ ਸੀ, ਮੈਂ ਨਵਾਂ ਨਵਾਂ ਹਲਕਾ ਚ ਲੱਗਾ ਹਾਂ, ਉੱਥੇ ਠਾਠਾ ਮਾਰਦਾ ਇਕੱਠ ਹੋਇਆ, ਜਿੱਥੇ ਇਹਨਾਂ ਨੇ ਕੱਲ ਅੰਮ੍ਰਿਤਸਰੋਂ ਬੰਦੇ ਸੱਦੇ, ਜੰਡਿਆਲਿਓਂ ਸੱਦੇ, ਪੰਜਾਬ ਚੋਂ ਬੰਦੇ ਸੱਦੇ, ਕਿਉਂਕਿ ਇਹਨਾਂ ਦਾ ਇੱਕ ਸਿਸਟਮ ਆ, ਸਾਰੇ ਪੰਜਾਬ ਚੋਂ ਆਪਦੀ ਪ੍ਰਾਈਵੇਟ ਲਿਮਟਿਡ ਕੰਪਨੀ ਜਿਹੜੀ ਇਹ ਚਲਾ ਰਹੇ ਆ, ਉਹਦੇ ਚੋਂ ਇਹ ਸਾਰੇ ਬੰਦੇ ਸੱਦ ਲੈਂਦੇ ਆ ਤੇ ਉਹ ਇਕੱਠ ਕਰਕੇ ਕਹਿੰਦੇ ਜੀ ਬਹੁਤ ਵਿਸ਼ਾਲ ਆ। ਵੇਖਿਆ ਤੁਸੀਂ ਝਬਾਲ ਇਹਨਾਂ ਨੇ ਰੈਲੀ ਕੀਤੀ, ਫਿਰ ਦਸ ਬਾਰਾਂ ਹਜ਼ਾਰ ਤੇ ਹਰ ਗਏ। ਫਿਰ ਜੇ ਰੈਲੀ ਏਡੀ ਵੱਡੀ ਤੁਸੀਂ ਕੀਤੀ ਸੀ ਸਾਰੇ ਪੰਜਾਬ ਚੋਂ ਬੰਦੇ ਇਕੱਠੇ ਕਰਕੇ, ਤੇ ਭਾਈ ਜਿੱਤੇ ਕਿਉਂ ਨਹੀਂ? ਤੇ ਇਹੀ ਗੱਲ ਮੈਂ ਕਹਿਣੀ ਚਾਹਣਾ, ਚੌਦਾਂ ਤਰੀਕ ਨੂੰ ਵੋਟਾਂ, ਉਹਦਾ ਜਿਹੜਾ ਨਤੀਜਾ ਵਾ ਉਹ ਜਲਦੀ ਤੋਂ ਜਲਦੀ ਆਊ। ਫਿਰ ਦੂਜੀ ਗੱਲ ਦੂਜੀ ਗੱਲ ਇਹਨੂੰ ਸ਼੍ਰੀ ਅਕਾਲ ਤਖਤ ਸਾਹਿਬ ਇਹ ਪੇਸ਼ ਹੋਏ, ਇਹਨਾਂ ਨੇ ਆਪਦੇ ਆਪਦੇ ਮੂੰਹ ਦੇ ਨਾਲ ਇੱਕ ਇੱਕ ਗੁਨਾਹ ਕਬੂਲਿਆ ਕਿ ਨਹੀਂ ਕਬੂਲਿਆ ਤੁਸੀਂ ਦੱਸੋ? ਜਥੇਦਾਰ ਸਾਹਿਬ ਕਹਿੰਦੇ ਸੀ ਸਾਡੇ ਨਾਲ ਗੱਲ ਨਹੀਂ ਕਰਨੀ, ਹਾਂ ਜਾਂ ਨਾ 'ਚ ਜਵਾਬ ਦਿਓ। ਜੇ ਇੱਕ ਵੀ ਇਹਨੇ ਨਾ ਕਿਹਾ ਤਾਂ ਤਾਂ ਦੱਸੋ। ਸਾਰੇ ਹੀ ਇਹਨੇ ਹਾਂ ਕਹੇ, ਜਿੰਨੇ ਗੁਨਾਹ ਇਹਨੇ ਕਬੂਲੇ ਹੈ। ਇਹ ਕਹਿੰਦਾ ਜੀ ਇਹ ਲੋਕ ਇਹੋ ਜਿਹੇ ਲੋਕਾਂ ਨੇ ਅਕਾਲੀ ਦਲ ਨੂੰ ਬਦਨਾਮ ਕੀਤਾ। ਉਹ ਭਾਈ ਤੁਹਾਡੇ ਤੁਹਾਡੇ ਗਲਾਂ 'ਚ ਤਖਤੀਆਂ ਪੈ ਗਈਆਂ ਸ਼੍ਰੀ ਅਕਾਲ ਤਖਤ ਵੱਲੋਂ, ਤੁਹਾਨੂੰ ਸਜ਼ਾ ਲੱਗ ਗਈ ਤੇ ਬਦਨਾਮ ਅਸੀਂ ਕਰਤਾ। ਅਕਾਲ ਤਖਤ ਸਾਹਿਬ ਵੱਲੋਂ ਸਜ਼ਾ ਤੁਹਾਨੂੰ ਲੱਗੀ, ਤਖਤੀਆਂ ਤੁਹਾਡੇ ਗਲਾਂ 'ਚ ਪੈ ਗਈਆਂ ਹੈ, ਉੱਥੇ ਤੁਹਾਨੂੰ ਬਾਹਰ ਆਪਣਾ ਬਰਸ਼ੇ ਦੇ ਕੇ ਖਿਲਾਰਿਆ ਗਿਆ ਤੇ ਤੁਸੀਂ ਆਂਦੇ ਜੇ ਬਦਨਾਮ ਅਸੀਂ ਕਰਤਾ। ਵਾਹ ਤੇਰੇ, ਮੈਨੂੰ ਤਾਂ ਸਮਝ ਨਹੀਂ ਆਈ। ਸਾਰੇ ਅਕਾਲੀ ਦਲ ਦਾ ਤੁਸੀਂ ਬੇੜਾ ਗਰਕ ਕਰਕੇ ਰੱਖਤਾ ਤੇ ਤੁਸੀਂ ਇਹ ਚੀਜ਼ਾਂ ਸਾਡੇ ਸਾਡੇ ਤੇ ਮੜ੍ਹਨਾ ਚਾਹੁੰਦੇ ਜੇ। ਮੈਂ ਦਾਅਵੇ ਨਾਲ ਕਹਿਣਾ, ਪਝੱਤਰ ਪਰਸੈਂਟ ਸਿੱਖ ਕੌਮ, ਪਝੱਤਰ ਪਰਸੈਂਟ ਅਕਾਲੀ ਦਲ ਇਹਨਾਂ ਨੂੰ ਇਹਨਾਂ ਇਹਨੂੰ ਪ੍ਰਧਾਨ ਹੀ ਨਹੀਂ ਮੰਨਦੇ। ਜਿਹੜੇ ਇਹਦੇ ਬੰਦੇ, ਕਿੰਨੇ ਬੰਦੇ ਛੱਡ ਕੇ ਚਲ ਗਏ ਜੀ ਮੈਨੂੰ ਦੱਸੋ ਕੋਈ ਲਿਸਟ ਵੀ। ਮੈਂ ਮੇਰੇ ਹਿਸਾਬ ਨਾਲ ਹਜ਼ਾਰਾਂ ਬੰਦਿਆਂ ਦੀ ਲਿਸਟ ਆ ਜਿਹੜੇ ਵੱਡੇ ਵੱਡੇ ਨਾਮੀ ਚਿਹਰੇ ਆ, ਇਹਨਾਂ ਤੋਂ ਦੁਖੀ ਹੋ ਕੇ ਇਹਨਾਂ ਦੇ ਅਕਾਲੀ ਦਲ ਨੂੰ ਛੱਡ ਕੇ ਚਲ ਗਏ, ਕਿਉਂਕਿ ਇਹਨਾਂ ਨੇ ਅਕਾਲੀ ਦਲ ਨੂੰ ਜਿਹੜਾ ਬਰਬਾਦ ਕਰਤਾ। ਮੈਂ ਫੇਰ ਅੱਜ ਇਹ ਗੱਲ ਕਹਿਣੀ ਚਾਹਣਾ ਕਿ ਉਹ ਦਿਨ ਦੂਰ ਨਹੀਂ, ਚੌਦਾਂ ਤਰੀਕ ਨੂੰ ਇਲੈਕਸ਼ਨ ਹੋਣੀ ਹੈ। ਇਹਨਾਂ ਨੇ ਕੱਲ ਰੈਲੀ ਕੀਤੀ ਆ, ਮੈਂ ਸਵੇਰੇ ਫੇਰ ਰੱਖਤੀ ਹੈ ਦਾਣਾ ਮੰਡੀ ਮਜੀਠਾ। ਤੁਸੀਂ ਸਾਰੇ ਮੇਰੇ ਭਰਾ ਉੱਥੇ ਆਇਓ, ਤੁਹਾਨੂੰ ਆਪੇ ਪਤਾ ਲੱਗ ਜੂਗਾ ਕਿ ਉਹ ਰੈਲੀ ਸੀ ਕਿ ਇਹ ਰੈਲੀ ਆ। ਔਰ ਬਹੁਤ ਵੱਡਾ ਇਕੱਠ ਕੱਲ ਬਾਰਾਂ ਤਰੀਕ ਨੂੰ ਇੱਕ ਵਜੇ ਦਾਣਾ ਮੰਡੀ ਮਜੀਠਾ ਅਸੀਂ ਕਰਨ ਜਾ ਰਹੇ ਹਾਂ। ਔਰ ਸੁਖਬੀਰ ਸਿੰਘ ਬਾਦਲ ਨੂੰ ਮੈਂ ਦੱਸ ਦੂੰਗਾ ਕਿ ਆਹ ਰੈਲੀ ਹੂ ਤੇ ਤਗੜਾ ਹੋ ਕੇ ਜਿੰਨਾ ਮਰਜ਼ੀ ਤੁਸੀਂ ਇੱਥੇ ਜ਼ੋਰ ਲਾ ਲਿਓ, ਤੁਹਾਡੀ ਇੱਥੇ ਐਤਕੀ ਗੱਲ ਨਹੀਂ ਬਣਨ ਵਾਲੀ। ਹਲਕਾ ਮਜੀਠਾ ਐਤਕੀ ਇਤਿਹਾਸ ਰਚੇਗਾ। ਐਸੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਚਾਰੇ ਦੀਆਂ ਚਾਰੇ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਆ, ਉੱਥੋਂ ਸਾਡੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਵੱਡੀ ਜਿੱਤ ਪ੍ਰਾਪਤ ਕਰਨਗੇ ਔਰ ਜਿਹੜਾ ਮਜੀਠਾ ਹਲਕਾ ਐਤਕੀ ਇਤਿਹਾਸ ਰਚੇਗਾ, ਇੱਥੋਂ ਜਿਹੜਾ ਇਹਨਾਂ ਦਾ ਤਖਤਾ ਪਲਟ ਦੇਵਾਂਗੇ।
ਤਲਬੀਰ ਜੀ, ਤੁਸੀਂ ਪੰਥ ਦੀ ਗੱਲ ਕੀਤੀ ਹੈ, ਧਾਮੀ ਨੇ ਕਿਹਾ ਕਿ ਜਿਹੜੀ ਸਰਕਾਰ ਹੈ ਹਸਤਕਸ਼ੇਪ ਕਰ ਰਹੀ ਹੈ ਬਾਰ-ਬਾਰ ਪੰਥ ਦੇ ਵਿੱਚ ਤੇ ਅਸੀਂ ਐਫ ਆਈ ਆਰ ਨੂੰ ਨਹੀਂ ਮੰਨਦੇ।
ਉਹ ਕਹਿੰਦੇ
ਤਿੰਨ ਸੌ ਅਠਾਈ ਸਰੂਪਾਂ ਦੇ।
ਅਸੀਂ ਤੇ ਵੈਸੇ ਧਾਮੀ ਨੂੰ, ਮੈਂ ਤਾਂ ਤੁਹਾਨੂੰ ਪਤਾ ਮੈਂ ਤਾਂ ਧਾਮੀ ਨੂੰ ਪ੍ਰਧਾਨ ਹੀ ਨਹੀਂ ਮੰਨਦਾ, ਉਹ ਤਾਂ ਰਬੜ ਦੀ ਮੋਹਰ ਆ, ਕਿਉਂਕਿ ਮੈਂ ਤੁਹਾਨੂੰ ਪਤਾ ਹੀ ਆ ਕਿ ਮੇਰਾ ਇੱਕ ਡਾਕਟਰ ਨਾਲ ਰੱਟਾ ਪਿਆ ਸੀ। ਔਰ ਤੁਸੀਂ ਵੇਖੋ, ਇਮਾਨਦਾਰੀ ਨਾਲ ਦੱਸਿਓ, ਸਾਰੇ ਅੰਮ੍ਰਿਤਸਰ ਰਹਿਣ ਵਾਲੇ ਹੋ, ਉਸ ਹਸਪਤਾਲ ਦੇ ਵਿੱਚ ਜੋ ਹੁੰਦਾ ਮੇਰੇ ਤੋਂ ਵੱਧ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਜਾਣਦੇ ਕਿ ਨਹੀਂ ਜਾਣਦੇ? ਸੋ ਇਸ ਕਰਕੇ ਮੇਰੇ ਵੀਰੋ, ਇਹ ਇਹਨੇ ਤਾਂ ਉਹਨਾਂ ਲੋਕਾਂ ਨੂੰ ਕਲੀਨ ਚਿੱਟਾਂ ਦੇ ਦਿੱਤੀਆਂ। ਬਾਕੀ ਰਹਿ ਗਈ ਧਾਮੀ ਦੀ ਗੱਲ, ਧਾਮੀ ਹੋਣਾ ਦੇ ਤੇ ਸਾਰੇ ਪਾਏ ਖਿਲਾਰੇ ਦਾ ਜਿਹੜਾ ਸਾਰਾ ਖਿਲਾਰਾ ਹੀ ਧਾਮੀ ਹੋਣਾ ਨੇ ਪਾਇਆ ਆ। ਜੋ ਕੁਛ ਜਿਹੜਾ ਬੰਦਾ ਜਿਹਦਾ ਪ੍ਰਬੰਧ ਹੀ ਐਡਾ ਮਾੜਾ, ਜਿਹਨੂੰ ਇਹ ਨਹੀਂ ਪਤਾ ਕਿ ਸੰਸਥਾ ਦੇ ਪ੍ਰਧਾਨ ਨੂੰ ਕਿ ਮੇਰੀ ਸੰਸਥਾ ਦੇ ਵਿੱਚ ਤਿੰਨ ਸੌ ਅਠਾਈ ਸਰੂਪ ਗੁੰਮ ਗਏ ਆ, ਬਾਹਰੋਂ ਰੌਲਾ ਪਿਆ ਤੇ ਫਿਰ ਪਤਾ ਲੱਗਾ, ਤੇ ਧਾਮੀ ਕਾਹਦਾ ਪ੍ਰਧਾਨ ਹੈ ਜੀ? ਮੈਂ ਤੁਹਾਨੂੰ ਪ੍ਰਧਾਨ ਹੀ ਨਹੀਂ ਮੰਨਦਾ।
ਅੱਛਾ, ਇੱਕ ਤੁਹਾਡੇ ਵੱਲੋਂ ਕੱਲ ਕੋਲ ਨੇ ਕਿਹਾ ਕਿ ਮੈਨੂੰ ਤੁਸੀਂ ਫੋਨ ਕਰਕੇ ਕਿਹਾ ਕਿ ਮੈਂ ਪਾਰਟੀ ਜੁਆਇਨ ਕਰਨਾ ਚਾਹੁੰਦਾ, ਇਹਦੇ 'ਚ ਕਿੰਨੀ ਕੁ ਸੱਚਾਈ ਹੈ?
ਭਾਜੀ ਤੁਸੀਂ ਅਕਾ
ਮੈਂ ਤੇ ਫੇਰ ਕਹਿਣਾ ਕਿ ਇਹ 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 ਦਰਬਾਰ ਸਾਹਿਬ ਆਂਦੇ ਮੈਂ ਮਹੀਨੇ 'ਚ ਖਰੇ ਇੱਕ ਵਾਰ ਆਉਣਾ, ਇਹ ਜਿੱਦਣ ਆਵੇ ਮੈਨੂੰ ਭਾਵੇਂ ਜਿੱਡਾ ਮਰਜ਼ੀ ਜ਼ਰੂਰੀ ਕੰਮ ਹੋਵੇ ਮੈਂ ਛੱਡ ਦੂੰ, ਮੈਂ ਵੀ ਦਰਬਾਰ ਸਾਹਿਬ ਆਊਂ। ਇਹਨੂੰ ਕੋ ਉੱਥੇ ਕਹਿ ਦੇ ਕਿ ਤਲਬੀਰ ਸਿੰਘ ਤੈਨੂੰ ਫੋਨ ਕੀਤਾ। ਮੈਂ ਤਾਂ ਨਾ ਇੱਕ ਅੰਮ੍ਰਿਤਧਾਰੀ ਬੰਦੇ ਨੂੰ ਝੂਠ ਬੋਲਣ ਤੋਂ ਪਹਿਲਾਂ ਸੌ ਵਾਰੀ ਸੋਚਣਾ ਚਾਹੀਦਾ। ਵੈਸੇ ਤਾਂ ਸਾਨੂੰ ਆਮ ਬੰਦੇ ਨੂੰ, ਮੈਨੂੰ ਮੈਨੂੰ ਵੈਸੇ ਤੁਹਾਨੂੰ ਪਤਾ ਕਿ ਮੈਂ ਸੱਚਾ ਸੁੱਚਾ ਜਿਹਾ ਬੰਦਾ, ਮੈਨੂੰ ਝੂਠ ਤੋਂ ਵੈਸੇ ਬੜੀ ਨਫ਼ਰਤ ਆ। ਮੈਂ ਨਾ ਝੂਠ ਮਾਰਦਾ ਤੇ ਨਾ ਮੈਂ ਝੂਠ ਬਰਦਾਸ਼ਤ ਕਰਦਾ। ਇਸ ਬੰਦੇ ਨੇ ਕੱਲ੍ਹ ਤੇ ਹੱਦਾਂ ਹੀ ਟਪਾ ਦੀਆਂ ਝੂਠ ਮਾਰਨੀਆਂ। ਮੈਂ ਇਹਨਾਂ ਨੂੰ ਇਹ ਇਹਨਾਂ ਨੂੰ ਡੁੱਬਦੀ ਬੇੜੀ ਇਹਨਾਂ ਦੀ, ਇਹਨਾਂ ਨੇ ਆਪਦਾ ਬੇੜਾ ਗਰਕ ਕਰ ਲਿਆ। ਇਹਨਾਂ ਨੂੰ ਤਾਂ ਫੋਨ ਕਰਨਾ ਕੋਈ ਉਂਝ ਹੀ ਨਹੀਂ ਪਸੰਦ ਕਰਦਾ, ਮੈਂ ਕਿਉਂ ਕਰੂੰ ਇਹਨਾਂ ਨੂੰ ਫੋਨ?
ਉਹ ਕਹਿੰਦੇ ਜਿੰਨੀ ਦੇਰ ਮੈਂ ਪ੍ਰਧਾਨ ਆ ਮੈਂ ਤੁਹਾਨੂੰ ਸ਼ਾਮਲ ਨਹੀਂ ਹੋਣ ਦਿਆਂਗਾ, ਇਹ ਵੀ ਗੱਲ ਉਹਨਾਂ ਨੇ ਨਾਲ ਕਹਿ ਦਿੱਤੀ।
ਤੇ ਮੇਰੇ ਤੋਂ ਬਾਅਦ ਲੁਧਿਆਣੇ ਗਏ, ਮੇਰੇ ਤੋਂ ਬਾਅਦ ਮਨਪ੍ਰੀਤ ਯਾਲੀ ਕੋ ਗਏ, ਆ ਕੱਢ ਲਓ ਸਪੀਚ ਪ੍ਰੋ ਪੰਜਾਬ ਤੇ ਚੱਲਣ ਦੇ, ਉੱਥੇ ਵੀ ਜਾ ਕੇ ਜਿੰਨਾ ਚਿਰ ਮੈਂ ਪ੍ਰਧਾਨ ਆ ਮਨਪ੍ਰੀਤ ਯਾਲੀ ਨੂੰ ਮੈਂ ਪਾਰਟੀ 'ਚ ਨਹੀਂ ਆਉਣ ਦਊਂਗਾ।
ਹੂੰ।
ਉਹ ਗੁਰੂਆ ਤੇਰੀ ਪਾਰਟੀ 'ਚ ਆਉਣਾ ਕਹਿੰਦੇ, ਜਿਹੜੇ ਚਾਰ ਕਟੋਟਰੂ ਹੈਗੇ ਸਾਹਮਲਾ ਵੀ ਭੱਜਣੇ ਆ, ਉਹ ਵੀ ਸਾਨੂੰ ਫੋਨ ਕਰਦੇ ਆ ਭਾਜੀ ਅਸੀਂ ਤੁਹਾਡੇ ਨਾਲ ਜੇ। ਇਹਨਾਂ ਦੇ ਜਿਹੜੇ ਇਹਨਾਂ ਦੇ ਉਮੀਦਵਾਰ ਆ, ਮੈਂ ਤੁਹਾਨੂੰ ਰਿਕਾਰਡਿੰਗਾਂ ਸੁਣਾ ਦਿੰਦਾ, ਮੇਰੇ ਕੋਲ ਪਈਆਂ ਰਿਕਾਰਡਿੰਗਾਂ, ਮੇਰੇ ਕੋਲ ਉਹਨਾਂ ਦੇ ਪ੍ਰੂਫ ਪਏ ਆ, ਮੈਨੂੰ ਕਿੱਦਾਂ ਮੈਸੇਜ ਕਰਦੇ ਹੋ।
ਅੱਛਾ, ਉਹ ਤੁਹਾਨੂੰ ਪਰ ਉਹ ਕਿਸ ਕਿਸ ਬਿਹਾਵ ਨਾਲ ਇਹ ਸਾਰੇ ਕਹਿ ਰਹੇ ਨੇ ਕਿ ਸਾਡੇ ਨਾਲ ਫੋਨ ਤੇ ਕੰਟੈਕਟ ਕਰ ਰਹੇ ਨੇ ਸਾਰੇ?
ਉਹਦੇ ਮੈਂ ਉਹ ਕੀ ਹੁਣ ਤੁਹਾਨੂੰ ਕਹਾਂ ਫਿਰ, ਮੰਦਬੁੱਧੀ ਹੈ, ਮੱਤ ਵੱਜ ਗਈ, ਐਵੇਂ ਝੂਠ ਮਾਰੀ ਜਾਂਦੇ। ਇਹ ਸਾਬਤ ਕਰਨ ਇਹ ਤੇ ਚੀਜ਼ਾਂ, ਜੇ ਮੈਂ ਫੋਨ ਕੀਤਾ ਤੇ ਫੋਨ ਦੀ ਡਿਟੇਲ ਕਢਾ ਲੈਣ। ਮੈਂ ਤਾਂ ਆਪਣੀ ਸਰਕਾਰ ਨੂੰ ਬੇਨਤੀ ਕਰਦਾ ਕਿ ਮੇਰੀ ਤੇ ਸੁਖਬੀਰ ਬਾਦਲ ਦੀ ਡਿਟੇਲ ਕਢਾ ਦਿਓ। ਜੇ ਮੈਂ ਕੀਤਾ ਹੋਊਗਾ ਤੇ ਫਿਰ ਫੋਨ ਤੇ ਫੋਨ ਕੀਤਾ ਹੋਊਗਾ, ਮੇਰੇ ਕੋਲ ਵਾਇਰਲੈਸ ਤੇ ਹੈ ਨਹੀਂ ਕੋਈ ਕਿ ਮੈਂ ਇਹਨੂੰ ਵਾਇਰਲੈਸ ਕਰਤੀ ਹੈ।
ਭਾਜੀ ਤੁਸੀਂ ਅਕਾਲੀ
ਸੋ ਵੇਖੋ, ਇਸ ਬੰਦੇ ਨੂੰ ਝੂਠ ਮਾਰਨ ਤੋਂ ਪਹਿਲਾਂ ਸੋਚਣਾ ਚਾਹੀਦਾ। ਮੈਂ ਅੱਜ ਤੱਕ ਇਹਨਾਂ ਦਾ ਬਹੁਤ ਸਤਿਕਾਰ ਕੀਤਾ, ਮੈਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਕਹਿ ਕੇ ਬੋਲਦਾ ਰਿਹਾ, ਪਰ ਜਿਹੜੀਆਂ ਇਹ ਕੱਲ੍ਹ ਬਚਪਨਾ ਜਾਂ ਬਚਕਣਾ ਹਰਕਤਾਂ ਕਰਕੇ ਗਏ ਨਾ, ਉਸ ਗੱਲ ਤੋਂ ਮੇਰੇ ਮਨ ਨੂੰ ਠੇਸ ਪਹੁੰਚੀ ਆ। ਗੱਲ ਸੱਚੀ ਕਰੋ, ਸੱਚੀ ਗੱਲ ਤੇ ਆਓ, ਮੈਦਾਨ ਚ ਆਓ, ਨਿੱਤਰੋ। ਆ ਹੁਣ ਤੁਸੀਂ ਆਏ ਹੋ ਕੱਲ੍ਹ। ਅੱਛਾ, ਲਾਸਟ ਤੇ ਕੀ ਕਹਿੰਦਾ ਕਿ ਇਹਨੂੰ ਹਰਾ ਕੇ ਅਕਾਲੀ ਦਲ ਦੀਆਂ ਜਿਤਾ ਦਿਓ, ਮੂੰਹ ਤੇ ਚਪੇੜ ਮਾਰ ਲੈ। ਦੱਸੋ ਹੁਣ ਗੁਰੂ ਰਾਮਦਾਸ ਜਾਣਦਾ ਕਿ ਚੌਦਾਂ ਤਰੀਕ ਨੂੰ ਕਿਹਦੇ ਮੂੰਹ ਤੇ ਚਪੇੜ ਵੱਜਣੀ, ਇਹ ਮੇਰੇ ਵੱਜਣੀ ਹੈ ਕਿ ਇਹਨਾਂ ਦੇ ਵੱਜਣੀ ਹੈ, ਇਹ ਤਾਂ ਰੱਬ ਜਾਣਦਾ, ਲੱਗ ਜੂ ਪਤਾ ਇਹ ਵੀ।
ਭਾਜੀ ਤੁਸੀਂ ਅਕਾਲੀ ਦਲ ਦੇ ਵਕਾਰ ਡਿੱਗਣ ਦੀ ਗੱਲ ਕਰ ਰਹੇ ਜੇ। ਤੁਸੀਂ ਅਕਾਲੀ ਦਲ 'ਚ ਪਹਿਲਾਂ ਵੀ ਰਹੇ ਆ, ਉਹਦਾ ਨਿੱਘ ਵੀ ਮਾਣਿਆ।
ਉਸ ਟਾਈਮ ਵਿਰਸਾ ਸਿੰਘ ਵਲਟੋਹਾ ਸਬਆਰਡੀਨੇਟ ਸਰਵਿਸਿਜ਼ ਦਾ ਮੈਂਬਰ ਸੀਗਾ, ਉਹਨੇ ਨੌਕਰੀਆਂ ਦਿੱਤੀਆਂ, ਉਹਦੇ ਬਾਰੇ ਚਾਨਣਾ ਪਾਓ, ਕਿੱਦਾਂ ਨੌਕਰੀਆਂ ਦਿੰਦਾ ਰਿਹਾ?
ਹੂੰ ਤੁਹਾਨੂੰ ਮੇਰੇ ਨਾਲ ਜ਼ਿਆਦਾ ਪਤਾ ਲੱਗਦਾ, ਤੁਸੀਂ ਕੁਐਸਚਨ ਹੀ ਬੜਾ ਦੂਰੋਂ ਜਾ ਕੇ ਕੱਢ ਕੇ ਲਿਆਂਦਾ।
ਨਹੀਂ ਨਹੀਂ, ਤੁਸੀਂ ਦੱਸੋ ਭਾਜੀ, ਤੁਹਾਡੇ ਮੂੰਹ ਸੁਣਨਾ ਭਾਜੀ, ਤੁਸੀਂ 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 ਦੱਸੋ ਸਾਨੂੰ।
ਨਹੀਂ ਨਹੀਂ ਪਰ
ਜਦੋਂ ਉਹ ਐਸਐਸ ਬੋਰਡ ਦੇ ਮੈਂਬਰ ਸੀ ਤਦ ਮੈਂ ਹੁਣ ਤੁਹਾਨੂੰ ਕੀ ਦੱਸਾਂ, ਤੁਹਾਨੂੰ ਪਤਾ ਹੀ ਆ ਸਾਰੀਆਂ ਗੱਲਾਂ ਦਾ ਜੋ ਕੁਝ ਹੁੰਦਾ
ਹੂੰ ਦੱਸੋ ਭਾਜੀ, ਦੱਸੋ ਭਾਜੀ,
ਚਲੋ ਤੁਹਾਡੇ ਮੂੰਹੋਂ ਸੁਣਨਾ ਚਾਹੁੰਦੇ
ਰਿਹਾ,
ਦੱਸੋ ਤੁਸੀਂ, ਤੁਹਾਡੇ ਮੂੰਹ
ਹਾਂ ਅੱਜ ਸਾਨੂੰ ਜਿਹੜਾ।
ਸਭ ਕੁਝ ਹੀ ਕਰਦਾ ਰਿਹਾ ਉਹ।
ਸੁਣਨਾ ਅਸੀਂ। ਹਾਂ, ਤੇ ਤੁਸੀਂ ਤੁਸੀਂ ਉਸ ਟਾਈਮ ਅਕਾਲੀ ਦਲ ਚ ਹੈਗੇ ਸੀ
ਮੈਂ ਤਾਂ ਉਦੋਂ ਬਹੁਤ ਲੋ, ਜਦੋਂ ਉਹ ਐਸਐਸ ਬੋਰਡ ਦਾ ਮੈਂਬਰ ਸੀ ਉਦੋਂ ਮੈਂ ਸਰਗਰਮ ਨਹੀਂ ਸੀਗਾ। ਉਹ ਜਦੋਂ ਐਸਐਸ ਬੋਰਡ ਦੇ ਮੈਂਬਰ ਸੀਗੇ ਮੈਂ ਉਦੋਂ ਬਿਲਕੁਲ ਸਰਗਰਮ ਨਹੀਂ। ਬਾਕੀ ਜੋ ਕੁਝ ਕਰਦੇ ਰਹੇ ਤੁਹਾਨੂੰ ਪਤਾ ਹੀ ਆ ਸਰ ਤੁਹਾਡੇ
ਚਲੋ
ਅੱਛਾ, ਉਹ ਇੱਕ ਪੈਸੇ ਦੀ ਜਿਹੜੀ
ਸਾਹਮਣੇ।
ਮਾਫੀ ਬਾਰੇ ਦੱਸ ਦਿਓ।
ਤੁਸੀਂ ਗੱਲ ਕਰ ਰਹੇ ਹੋ, ਪੈਸਾ ਆਖਿਰਕਾਰ ਆਇਆ ਕਿੱਥੋਂ?
ਹੈਂ,
ਉਹ ਅੱਜ ਕਲੇਮ ਕਰ ਰਹੇ ਜੇ ਮੇਰਾ ਸੁੱਖ ਵਿਲਾਸ ਹੈ, ਮੇਰਾ ਚੈਨਲ ਆਪਣਾ ਹੈ, ਸਭ ਕੁਝ ਮੇਰਾ ਆਪਣਾ ਹੈ। ਉਹ ਕਹਿੰਦੇ ਸਾਡੇ ਕੋਲ ਪਿੱਛੋਂ ਪੈਸਾ ਸੀਗਾ, ਤੁਸੀਂ ਕਿਵੇਂ ਕਲੇਮ ਕਰ ਰਹੇ ਹੋ ਕਿ ਸਾਡੇ ਕੋਲ ਪੈਸਾ ਨਹੀਂ ਸੀਗਾ? ਸੁਖਬੀਰ ਸਿੰਘ ਬਾਦਲ ਦੀ ਸਟੇਟਮੈਂਟ ਹੈ।
ਤੁਸੀਂ ਨਹੀਂ ਜਾਣਦੇ ਇਹਨਾਂ ਨੂੰ ਪੁਰਾਣੇ? ਕੌਣ ਨਹੀਂ ਜਾਣਦਾ ਇਹਨਾਂ ਨੂੰ?
ਤੁਸੀਂ ਦੱਸੋ, ਤੁਸੀਂ, ਮੈਂ ਉਹੀ ਤੁਹਾਨੂੰ ਪੁੱਛ ਰਿਹਾ,
ਮੈਂ ਤੇ ਆਪਦੀਆਂ ਅੱਖਾਂ ਨਾਲ ਇਹਨਾਂ ਦਾ ਸਭ ਕੁਝ ਵੇਖਿਆ। ਮੈਂ ਤਾਂ ਦੱਸਣ ਦਿਆਂ
ਦੱਸੋ ਵੀ
ਭਾਜੀ, ਤਾਂ ਹੀ ਅਸੀਂ ਕਹਿ ਰਹੇ, ਸੱਚਾਈ ਦੱਸੋ ਨਾ
ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਦੇ ਵਿੱਚ ਵਿੱਚ ਹੀ ਪੈਸਾ ਆਇਆ ਜਿੰਨਾ ਚਿਰ ਅਕਾਲੀ ਦਲ ਦੀ ਸਰਕਾਰ ਰਹੀ।
ਭਾਜੀ, ਸੱਚਾਈ ਸੱਚਾਈ ਉਜਾਗਰ ਕਰੋ ਨਾ ਜੋ ਤੁਸੀਂ ਗੱਲ ਕਰ ਰਹੇ ਹੋ।
ਭਾਜੀ ਮੈਂ ਦੱਸ ਰਿਹਾ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਇਹਨਾਂ ਕੋਲ ਪੈਸਾ ਆਇਆ,
ਕਿੱਦਾਂ ਕਿੱਦਾਂ ਆਇਆ ਪੈਸਾ, ਕਿੱਦਾਂ
ਕਿੱਦਾਂ ਆਇਆ, ਕਿੱਦਾਂ
ਤੇ ਤੁਹਾਨੂੰ ਨਹੀਂ
ਆਇਆ?
ਆਇਆ
ਪਤਾ ਰੇਤਾ ਬਜਰੀ ਲੁੱਟ ਖਸੁੱਟ ਸਭ ਕੁਝ ਚੱਲਿਆ, ਹੋਰ ਕੀ ਕਿੱਥੋਂ ਹੋਣਾ ਪੈਸਾ?
ਬਟੋਏ ਕੋ ਕਿੱਥੋਂ ਪੈਸਾ ਆਇਆ ਜੀ?
ਅੱਛਾ ਗੱਲ ਸੁਣੋ, ਇਹ ਰੇਤ ਬਜਰੀ ਵਾਲਾ ਸਿਸਟਮ ਜਿਹੜਾ ਕਿਹਨੇ ਤੋਰਿਆ ਸੀ?
ਭਾਜੀ, ਵਲਟੋਹਾ ਸਾਹਿਬ ਕੋ ਕਿੱਦਾਂ ਕਿੱਦਾਂ ਪੈਸਾ ਆਇਆ?
ਰੇਤ ਬਜਰੀ ਵਾਲਾ ਸਿਸਟਮ ਕਿਹਨੇ ਤੋਰਿਆ? ਅਕਾਲੀ ਦਲ ਨੇ।
ਅੱਛਾ ਜੀ।
ਅਕਾਲੀ ਦਲ ਨੇ ਇਹਨਾਂ ਦੇ ਪਰਚੀ ਲਾਉਣੀ ਸ਼ੁਰੂ ਕੀਤੀ ਹੈ ਰੇਤ ਬਜਰੀ ਦੇ, ਇਹ ਸਕੀਮ ਇਹਨਾਂ ਦੀ ਆ। ਨਹੀਂ ਤੇ ਮੈਂ ਆਪ ਦਾਅਵੇ ਨਾਲ ਕਹਿਣਾ, ਪਹਿਲਾਂ ਲੋਕ ਨਹਿਰਾਂ ਚੋਂ ਉਂਝ ਹੀ ਰੇਤਾ ਪੁੱਟ ਕੇ ਲੈ ਆਉਂਦੇ ਹੁੰਦੇ ਸੀ ਆਪਦੇ ਘਰਾਂ ਦੇ ਵਿੱਚ।
ਹੂੰ ਹੂੰ ਹੂੰ
ਇਹਨਾਂ ਨੇ ਇਹ ਸਕੀਮ ਸ਼ੁਰੂ ਕੀਤੀ ਕਿ ਹਰ ਇੱਕ ਬੰਦੇ ਨੂੰ ਰੇਤਾ ਬਜਰੀ ਦੀ ਲੋੜ ਹੈ ਭਈ ਇਹ ਤੇ ਟੈਕਸ ਲਾ ਦਿਓ।
ਹੂੰ
ਇਹੋ ਜਿਹਾ ਟੈਕਸ ਲਾਇਆ ਉਹ ਲੋਕਾਂ ਲਈ ਗਲੇ ਦੀ ਹੱਡੀ ਬਣ ਗਿਆ ਅਜੇ ਤੱਕ।
ਨਹੀਂ, ਇਕੱਲੇ ਰੇਤਾ ਬਜਰੀ ਨਾਲ ਹੀ ਇੰਨਾ ਐਮਪਾਇਰ ਖੜਾ ਹੋ ਗਿਆ?
ਤੁਸੀਂ ਤੁਸੀਂ ਟਰੱਕ ਮੰਗਾਓ ਰੇਤਾ ਦਾ ਤੇ ਉਂਝ ਲੈ ਗਿਆ ਉਹ ਫ੍ਰੀ ਕਿੰਨੇ ਦਾ, ਤੇ ਉਦਾਂ ਵੇਖੋ ਕਿੰਨੇ ਦਾ।
ਨਹੀਂ, ਮੇਰਾ ਕਹਿਣ ਦਾ ਭਾਵ ਹੈ ਇਕੱਲੇ ਰੇਤਾ ਬਜਰੀ ਨਾਲ ਹੀ ਐਡਾ ਐਮਪਾਇਰ ਖੜਾ ਹੋ ਗਿਆ ਜੀ?
ਸਰ ਬਹੁਤ ਕੁਝ ਕੀਤਾ ਇਹਨਾਂ, ਬਹੁਤ ਕੁਝ ਕੀਤਾ ਵੱਡੇ ਲੈਵਲ ਦੀ, ਤੁਹਾਨੂੰ ਪਤਾ ਹੀ ਹੈ ਕਿ ਸਭ ਕੁਝ ਲੁੱਟ ਖਸੁੱਟ ਕੀਤੀ ਇਹਨਾਂ ਪੂਰੀ ਸਰਕਾਰ ਦੇ ਵਿੱਚ।
ਥੋੜਾ ਦੱਸ ਦਿਓ।
ਭਾਜੀ ਕਹਿੰਦੇ, ਵਲਟੋਹਾ ਸਾਹਿਬ ਕਹਿੰਦੇ ਮੈਂ ਅਕਾਲੀ ਦਲ ਦਾ ਸਿਪਾਹੀ ਹੁਣ ਕਹਾਣ ਦੇ ਲਾਇਕ ਹੋ ਗਿਆ ਹਾਂ ਤੇ ਮੈਂ ਫਿਰ ਅਕਾਲੀ ਦਲ ਅਕਾਲੀ ਬਣ ਗਿਆ ਹਾਂ।
ਉਹ ਤੁਹਾਡੀ ਸਰਕਾਰ, ਤੁਹਾਡੀ ਸਰਕਾਰ ਹੈ ਹੁਣ।
ਚਲੋ ਵਧੀਆ ਗੱਲ ਹੈ, ਅੱਗੇ ਵੀ ਅਕਾਲੀ ਦਲ ਦਾ ਬੇੜਾ ਗਰਕ ਇਹੋ ਕਰਨ ਵਾਲੇ ਹੁਣ ਵੀ ਗਾਂਹ ਕਰ ਦੇਣਗੇ ਰਹਿੰਦਾ ਹੁਣ।
ਅੱਛਾ, ਤੁਸੀਂ ਜਿਸ ਪੰਥਕ ਗੱਲ ਕਹਿ ਰਹੇ ਹੋ, ਪਰ ਉਹ ਕਹਿੰਦੇ ਸੀ ਮਾਫੀ ਮੰਗ ਲਈ, ਸਾਡਾ ਸ਼ੁੱਧੀਕਰਨ ਹੋ ਚੁੱਕਾ, ਫਿਰ ਤੁਸੀਂ ਕਿਵੇਂ ਕਲੇਮ ਕਰ ਸਕਦੇ ਹੋ?
ਯਾਰ ਵੇਖੋ ਕਿਹੜੀ ਮਾਫੀ ਮੰਗ ਲਈ ਇਹਨਾਂ,
ਕਹਿੰਦੇ ਅਕਾਲ ਤਖਤ ਸਾਹਿਬ ਤੇ ਮਾਫੀ ਮੰਗੀ, ਅਕਾਲ ਤਖਤ ਦਾ ਸਿਧਾਂਤ ਆ, ਅਸੀਂ ਮੰਗ ਕੇ ਮਾਫੀ ਤੇ ਸ਼ੁੱਧੀਕਰਨ ਹੋ ਚੁੱਕੀ ਸਾਡੀ।
ਇਹਨਾਂ ਦੇ ਜਥੇਦਾਰ ਸਾਹਿਬ ਦੇ ਹੁਕਮ ਹੀ ਨਹੀਂ ਮੰਨੇ ਪੂਰੇ, ਅੱਧ 'ਚ ਹੀ ਭੱਜ ਗਏ। ਤੇ ਦੱਸੋ ਨਾ ਜੋ ਜੋ ਜਥੇਦਾਰ ਸਾਹਿਬ ਨੇ ਇਹਨਾਂ ਨੂੰ ਸਜ਼ਾ ਸੁਣਾਈ ਹੈ ਨਾ, ਪੂਰਾ ਹੁਕਮ ਮੰਨਿਆ ਜਥੇਦਾਰ ਸਾਹਿਬ ਦਾ?
ਹੂੰ
ਇਹਨਾਂ ਬਾਅਦ ਚ ਅੱਧ 'ਚ ਛੱਡ ਕੇ ਤੇ ਜਥੇਦਾਰ ਦੇ ਦੁਆਲੇ ਹੋ ਗਏ, ਜਥੇਦਾਰ ਸਾਹਿਬ ਨੂੰ ਲਾਤਾ, ਆਪਦਾ ਜਥੇਦਾਰ ਲਾ ਲਿਆ।
ਹੂੰ ਹੂੰ
ਹੁਣ ਜਦੋਂ ਘਰ ਦਾ ਬੰਦਾ ਲਾ ਲਿਆ ਜੋ ਮਰਜ਼ੀ ਕਰੀ ਜਾਣ। ਵਲਟੋਹਾ ਸਾਹਿਬ ਨੂੰ ਵੀ ਕਲੀਨ ਚਿੱਟ ਦਵਾਤੀ ਪੰਜਾਬ ਦੀ, ਕੱਲ੍ਹ ਜਥੇਦਾਰ ਗੁਰਬਚਨ ਸਿੰਘ ਉਹਨਾਂ ਨੂੰ ਸ਼ਾਇਦ ਕਲੀਨ ਚਿੱਟ ਦਵਾਤੀ ਆ, ਆਪਣੇ ਆਪ ਨੂੰ ਵੀ ਲੈ ਲਈ ਤੇ ਕਹਾਣੀ ਖਤਮ ਹੋ ਗਈ।
ਹੂੰ
ਕਿ ਜਦੋਂ ਇਹ ਲੋਕਾਂ ਨੇ ਥੋੜ੍ਹਾ ਮਾਫ ਕਰਨਾ, ਜੇ ਜਿੱਦਣ ਲੋਕ ਮਾਫ ਕਰਨਗੇ ਉਦਣ ਪਤਾ ਲੱਗੂ।
ਹੂੰ
ਲੋਕ ਮਾਫ ਨਹੀਂ ਕਰਦੇ ਇਹਨਾਂ ਨੂੰ, ਇਹ ਰੱਬ ਦੇ ਧੱਕੇ ਗਏ ਆ, ਰੱਬੋਂ ਧੱਕੇ ਆ।
ਭਗਵੰਤ ਮਾਨ ਸਾਹਿਬ ਕਹਿੰਦੇ ਕਿ ਮੈਂ ਇਨਵੈਸਟਮੈਂਟ ਲਿਆ ਰਿਹਾ ਤੇ ਵਲਟੋਹੇ ਨੂੰ ਲੈ ਕੇ ਵਾਪਸ ਆ ਰਿਹਾ।
ਆਹੋ ਬਿਲਕੁਲ ਠੀਕ ਗੱਲ ਆ, ਤੁਹਾਡੇ ਸਾਹਮਣੇ ਹੀ ਆ।
ਇਹ ਇਸੇ ਗੱਲ 'ਚ ਬੜੀ ਵੱਡੀ ਅਚੀਵਮੈਂਟ ਸਮਝੇ ਕਿ ਅਸੀਂ ਵਿਰਸਾ ਸਿੰਘ ਵਲਟੋਹੇ ਨੂੰ ਵਾਪਸ ਅਕਾਲੀ ਦਲ 'ਚ ਲਿਆਂਦਾ।
ਭਾਜੀ, ਬਾਦਲ ਸਾਹਿਬ ਐਸਐਸਪੀ ਦੇ ਬੜੇ ਦੁਆਲੇ ਹੋਏ ਆ।
ਕਿਹੜੇ ਦੇ?
ਪਟਿਆਲੇ ਵਾਲਿਆਂ ਦੇ।
ਤੇ ਜਿਹਦੇ ਮਰਜ਼ੀ ਦੁਆਲੇ ਹੋਏ ਰਹਿਣ, ਵਿਹਲੇ ਹੈਗੇ ਵਿਚਾਰੇ, ਕੀ ਕਰਨ ਹੁਣ, ਕੰਮ ਤੇ ਹੈ ਨਹੀਂ ਕੋਈ ਉਹਨਾਂ ਨੂੰ ਹੁਣ।
ਅੱਛਾ, ਇੱਕ ਹੋਰ ਚੀਜ਼ ਇੱਕ ਹੋਰ ਚੀਜ਼ ਉਹਨਾਂ ਨੇ ਕੱਲ ਤੁਹਾਡੇ ਬਾਰੇ ਕਹੀ ਹੈ ਕਿ ਜਿਹੜੇ ਅਫਸਰ ਹੈਗੇ ਨੇ, ਇਹ ਦੇਖ ਲੈਣਾ, ਇਹੋ ਹੀ ਇਹਨਾਂ ਨੇ ਚੁੱਕ ਕੇ ਲਿਆਉਣਾ। ਇੱਦਾਂ ਦੀ ਗੱਲ ਵੀ ਤੁਹਾਡੇ ਬਾਰੇ ਕੱਲ ਕੀਤੀ ਗਈ।
ਉਹ ਤੇ ਕਹੀ ਜਾਵੇ ਯਾਰ, ਇਹਦੇ ਕਿਆ ਕਹਿਣੇ ਲੈ ਆਉਣਾ।
ਨਹੀਂ, ਮੈਂ ਵੈਸੇ ਮਤਲਬ ਜਿਹੜੇ ਬਿਆਨਬਾਜ਼ੀ ਤੁਸੀਂ
ਨਹੀਂ ਨਹੀਂ, ਕਹੀ ਜਾਵੇ, ਕਹੀ ਜਾਵੇ, ਮੈਨੂੰ ਇਹੋ ਜਿਹੇ ਦੇ ਕਹਿਣ ਦਾ ਕੋਈ ਫਰਕ ਨਹੀਂ ਪੈਂਦਾ, ਕਹੀ ਜਾਵੇ। ਬਾਕੀ ਮੈਂ ਤਾਂ ਤੁਹਾਨੂੰ ਅੱਗੇ ਵੀ ਪਹਿਲਾਂ ਕਲੀਅਰ ਕਰਤਾ, ਮੈਂ ਕੋਈ ਕਾਲੇ ਚਿੱਟੇ ਦਾ ਕੰਮ ਨਹੀਂ ਕਰਦਾ ਕਿ ਜਿਹੜਾ ਮੈਨੂੰ ਅਫਸਰ ਚੁੱਕਣਗੇ। ਆਪਾਂ ਤੇ ਇਮਾਨਦਾਰੀ ਨਾਲ ਪਹਿਲਾਂ ਵੀ ਕੰਮ ਕੀਤਾ ਤੇ ਗਾਂਹ ਵੀ ਕਰਾਂਗੇ। ਆਪਾਂ ਜਿੱਦਣ ਜੋ ਕੁਝ ਕਰਦੇ ਆ, ਸਾਡਾ ਲੋਕਾਂ ਦੇ ਸਾਹਮਣੇ ਹੀ ਆ।
ਗਿੱਲ ਸਾਹਿਬ, ਇੱਕ ਸੁਨੀਲ ਜਾਖੜ ਨੇ ਮੰਗ ਕੀਤੀ ਸੀ ਮੁੱਖ ਮੰਤਰੀ ਭਗਵੰਤ ਮਾਨ ਤੋਂ ਵੀ ਜਿੰਨੇ ਵੀ ਸਿਆਸਤਦਾਨ ਨੇ ਉਹਨਾਂ ਦੀਆਂ ਪ੍ਰਾਪਰਟੀਆਂ ਚੈੱਕ ਹੋਣੀਆਂ ਚਾਹੀਦੀਆਂ ਵੀ ਇੰਨੀ ਤੇਜ਼ੀ ਨਾਲ ਕਿੱਦਾਂ ਅਮੀਰ ਹੁੰਦੇ ਨੇ। ਤਾਂ ਤੁਸੀਂ ਗੱਲ ਕੀਤੀ ਵੀ ਜਿੰਨੇ ਇਹਨਾਂ ਨੇ ਕਰੋ ਕਾਲੇ ਕਾਰੋਬਾਰ ਕੀਤੇ ਉਹਦੇ ਨਾਲ ਹੋਈਆਂ।
ਬਿਲਕੁਲ ਠੀਕ ਗੱਲ ਹੈ।
ਤੁਸੀਂ ਕੀ ਮੰਗ ਕਰਦੇ ਹੋ, ਤੁਹਾਡੀ ਸਰਕਾਰ ਹੈ, ਤੁਹਾਡੇ ਮੁੱਖ ਮੰਤਰੀ ਨੇ, ਕਿ ਹੋਣੀਆਂ ਚਾਹੀਦੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ ਜੀ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਬਿਲਕੁਲ ਜੇ ਜਾਖੜ ਸਾਹਿਬ ਨੇ ਕਹੀ ਆ ਤੇ ਠੀਕ ਹੈ ਗੱਲ, ਹੋਣੀਆਂ ਚਾਹੀਦੀਆਂ। ਜੇ ਉਹਨਾਂ ਦੇ ਮਨ ਦੀ ਭਾਵਨਾ ਵਾ ਕੋਈ ਤੇ ਕਰਾਉਣੀਆਂ ਚਾਹੀਦੀਆਂ ਉਹਨਾਂ ਨੂੰ, ਉਹ ਕਰਾਉਣ। ਮੈਂ ਤੇ ਇੱਕ ਗੱਲ ਹੋਰ ਵੀ ਗੱਲ ਕਰਨੀ ਚਾਹੁੰਦਾ, ਕਿਤੇ ਨਾ ਕਿਤੇ ਨਾ ਵੇਖੋ ਇਹ ਸਾਡੀਆਂ ਇਹ ਇਹਨਾਂ ਨੇ ਕੀ ਕੀਤਾ ਕਿ ਤਰਨਤਾਰਨ ਜਿਹੜੀ ਇਲੈਕਸ਼ਨ ਲੜੀ ਆ, ਜਿਹੜੀ ਤਰਨਤਾਰਨ ਜਿੱਥੋਂ ਪ੍ਰਿੰਸੀਪਲ ਸੁਖਵਿੰਦਰ ਕੌਰ ਨੂੰ ਜਿਹੜੀ ਟਿਕਟ ਦਿੱਤੀ ਆ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਇੱਕ ਗੈਂਗਸਟਰ ਦੀ ਸੱਸ ਸੀਗੀ। ਉਹ ਕੱਲ ਉਹਨਾਂ ਦੀ ਬੇਟੀ ਉਹ ਵੀ ਉੱਥੇ ਆ ਕੇ ਕਹਿ ਰਹੀ ਸੀਗੀ ਕਿ ਇੱਥੇ ਜੀ ਬਹੁਤ ਧੱਕਾ ਹੋ ਰਿਹਾ ਜੀ, ਜੇ ਹੋ ਰਿਹਾ ਜੀ।
ਜੀ
ਮੈਂ ਹੈਰਾਨ ਆ, ਜਿਹੜੇ ਲੋਕ ਗੋਲੀਆਂ ਮਾਰ-ਮਾਰ ਲੋਕਾਂ ਨੂੰ ਮਾਰਨ ਆ, ਉਹ ਸਾਨੂੰ ਕਹਿੰਦੇ ਇੱਥੇ ਧੱਕਾ ਹੁੰਦਾ ਜੀ। ਜਿਹੜੇ ਲੋਕ, ਮੈਂ ਤਾਂ ਸਮਝਦਾ ਕਿ ਜਿਹੜੀਆਂ ਇਹ ਇਹ ਨਾ ਇਸ ਤਰ੍ਹਾਂ ਜਦੋਂ ਅਸੀਂ ਇਹਨਾਂ ਲੋਕਾਂ ਨੂੰ ਟਿਕਟਾਂ ਦੇਵਾਂਗੇ ਨਾ, ਇਹਦਾ ਮਤਲਬ ਇਹ ਗੈਂਗਸਟਰਾਂ ਨੂੰ ਸਿੱਧੀ ਪਨਾਹ ਦੇਣ ਵਾਲੀ ਗੱਲ ਆ। ਅਸੀਂ ਲੋਕਾਂ ਉਹਨਾਂ ਲੋਕਾਂ ਨੂੰ ਉਹਨਾਂ ਦੇ ਹੱਥ ਰੱਖ ਰਹੇ ਹਾਂ। ਤੇ ਮੈਂ ਸਮਝਦਾ ਕਿ ਸਗੋਂ ਸਾਨੂੰ ਕੋਈ ਇਹੋ ਜਿਹੀ ਗੱਲ ਕਰਨੀ ਚਾਹੀਦੀ ਜਾਖੜ ਸਾਹਿਬ ਨੂੰ ਕਿ ਜਿਹੜੇ ਲੋਕ ਇੱਕ ਬੰਨੇ ਤੇ ਅਸੀਂ ਗੈਂਗਸਟਰਵਾਦ ਤੋਂ ਸਾਡਾ ਪੰਜਾਬ ਬਹੁਤ ਦੁਖੀ ਆ, ਹੈ ਕਿ ਨਹੀਂ ਦੁਖੀ ਸਾਰਾ, ਤੇ ਸਗੋਂ ਇਹੋ ਜਿਹੀਆਂ ਪਾਰਟੀਆਂ ਦੀ ਮਾਨਤਾ ਰੱਦ ਕਰਨੀ ਚਾਹੀਦੀ ਹੈ ਜਿਹੜੇ ਇਹੋ ਜਿਹੇ ਬੰਦਿਆਂ ਨੂੰ ਪ੍ਰਫੁੱਲਤ ਕਰਦੇ ਆ। ਆਪਾਂ ਵੇਖੋ ਕਿ ਆਪਾਂ ਲੋਕ ਪਾਰਟੀਆਂ ਨੂੰ ਇਸ ਕਰਕੇ ਵੋਟ ਪਾਉਂਦੇ ਕਿ ਚੰਗੇ ਕੰਮ ਕਰੇ, ਤੇ ਹਰ ਬੰਦਾ ਅੱਜ ਕੱਲ੍ਹ ਗੈਂਗਸਟਰਵਾਦ ਤੋਂ ਦੁਖੀ ਆ ਤੇ ਇਹ ਚੁੱਕ ਕੇ ਉਹਨਾਂ ਨੂੰ ਟਿਕਟਾਂ ਦੇ ਦਿੰਦਾ ਆ। ਤੇ ਉਹ ਲੋਕ ਆਂਦੇ ਆ ਜੀ ਇਹ ਇੱਥੇ ਧੱਕਾ ਹੋ ਗਿਆ ਜੀ, ਜੇ ਹੋ ਗਿਆ, ਜਿਹੜੇ ਲੋਕਾਂ ਨੂੰ ਗੋਲੀਆਂ ਮਾਰ ਮਾਰ ਕੇ ਮਾਰ ਕੇ ਤੇ ਮਗਰੋਂ ਕਹਿੰਦੇ ਜੀ ਪੰਜ ਕਤਲ ਕੀਤੇ ਆ, ਮੰਨਦੇ ਆ ਜੀ। ਇਹ ਬੜਾ ਬਹਾਦਰੀ ਵਾਲਾ ਕੰਮ ਹੈ ਜੀ। ਸੋ ਇਸ ਕਰਕੇ ਮੈਂ ਇਹਨਾਂ ਨੂੰ ਕਹਿਣਾ ਕਿ ਵੇਖੋ, ਗੱਲ ਕਰਨ ਤੋਂ ਪਹਿਲਾਂ ਬਾਦਲ ਸਾਹਿਬ ਆਪਦੀ ਪੀੜ੍ਹੀ ਥੱਲੇ ਸੋਟਾ ਫੇਰਿਆ ਕਰੋ ਕਿ ਤੁਸੀਂ ਕੀ ਕਰਦੇ ਫਿਰਦੇ ਜੇ। ਰਹੀ ਗੱਲ, ਮੈਂ ਤੁਹਾਨੂੰ ਚੌਦਾਂ ਤਰੀਕ ਨੂੰ ਵੋਟਾਂ ਪੈਣੀਆਂ, ਸਤਾਰਾਂ ਨੂੰ ਮੈਂ ਰਿਜ਼ਲਟ ਦੇ ਕੇ ਫਿਰ ਤੁਹਾਡੇ ਨਾਲ ਮੈਂ ਇੱਥੇ ਪ੍ਰੈਸ ਕਾਨਫਰੰਸ ਕਰੂੰ।
ਗਿੱਲ ਸਾਹਿਬ, ਨਵਜੋਤ ਕੌਰ ਸਿੱਧੂ ਦੇ ਬਿਆਨ, ਤੁਸੀਂ ਵੀ ਅਕਾਲੀ ਦਲ 'ਚ ਬਹੁਤ ਦੇਰ ਰਹੇ ਹੋ, ਅ, ਅਕਾਲੀ ਦਲ 'ਚ ਵੀ ਇਹ ਕੰਮ ਚੱਲਦੇ ਸੀ ਮਿਨਿਸਟਰੀ ਵੰਡਣ ਦੇ ਵੈਸੇ?
ਨਹੀਂ, ਮੇਰੇ ਸਾਹਮਣੇ ਨਹੀਂ ਵੇਖੋ ਇਹੋ ਜਿਹੀ ਕੋਈ ਗੱਲ ਹੋਈ। ਉਹ ਵਿਚਾਰੇ ਰਹੇ ਨੇ, ਉਹਨਾਂ ਤੋਂ ਸ਼ਾਇਦ ਲਏ ਹੋਣਗੇ ਤੇ ਅਗਲਿਆਂ ਨੇ ਰੌਲਾ ਪਾਇਆ,
ਨਹੀਂ, ਇਹ ਪੰਜ ਸੌ ਕਰੋੜ ਦੇ ਗੇਮ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਇਹ ਉਹਨਾਂ ਨੂੰ ਪਤਾ ਦਿੱਤੇ ਹੋਣਗੇ ਉਹਨਾਂ।
ਨਹੀਂ, ਕਾਂਗਰਸ ਪਾਰਟੀ 'ਚ ਚੱਲਦਾ ਹੋਏਗਾ ਸਿਸਟਮ ਇਹ ਵਾਲਾ ਜੀ, ਜਿਹੜਾ ਪੰਜ ਸੌ ਕਰੋੜ ਰੁਪਏ ਦਾ ਨਾਮ।
ਤੇ ਹੋਰ ਮੈਨੂੰ ਮੇਰੀ ਗੱਲ ਸੁਣੋ, ਵੇਖੋ ਪਰਿਵਾਰ ਕਾਂਗਰਸ ਦਾ ਇੱਕ ਮੋਢੀ ਪਰਿਵਾਰ ਰਿਹਾ, ਉਹ ਪਰਿਵਾਰ ਮਿਨਿਸਟਰ ਰਿਹਾ, ਤੇ ਉਹ ਮੈਨੂੰ ਜਾਪਦਾ ਲੋਕਲ ਬਾਡੀ ਮਿਨਿਸਟਰ ਰਹੇ, ਉਸ ਤੋਂ ਬਾਅਦ ਉਹਨਾਂ ਨੂੰ ਬਿਜਲੀ ਬੋਰਡ ਦਿੱਤਾ ਗਿਆ, ਉਹਨਾਂ ਨੇ ਉਹ ਜੁਆਇਨ ਹੀ ਨਹੀਂ ਕੀਤਾ।
ਜੀ।
ਮੈਨੂੰ ਲੱਗਦਾ ਕਿ ਪਹਿਲਾ ਹਿਸਾਬ ਕਿਤਾਬ ਜਿਹੜਾ ਉਹਨਾਂ ਦਾ ਸੀਗਾ ਉਹ ਅਧੂਰਾ ਰਹਿੰਦਾ ਹੋਣਾ ਤੇ ਤਾਂ ਹੀ ਉਧਰ ਜੁਆਇਨ ਨਹੀਂ ਕੀਤਾ। ਜੋ ਕੁਛ ਇਹ ਚੱਲਦਾ ਹੋਊਗਾ, ਵੇਖੋ ਉਹ ਜਿਹੜੀ ਫੈਮਿਲੀ ਆ ਉਹ ਕੋਈ ਇਸ ਤਰ੍ਹਾਂ ਗਲਤ ਗੱਲ ਨਹੀਂ ਕਰ ਸਕਦੇ। ਨਵਜੋਤ ਸਿੰਘ ਸਿੱਧੂ ਦੀ ਵਾਈਫ ਹੈ ਨਵਜੋਤ ਕੌਰ, ਉਹ ਇਹ ਗਲਤ ਗੱਲ ਨਹੀਂ ਕਰ ਸਕਦੇ। ਜਿਹੜੀ ਗੱਲ ਉਹਨਾਂ ਨੇ ਕੀਤੀ ਉਹ ਬਿਲਕੁਲ ਸਹੀ ਕੀਤੀ ਆ। ਇੱਕ ਕੱਲ੍ਹ ਰਣਜੀਤ ਸਿੰਘ ਗੰਡੀਵਿੰਡ ਜਿਹੜੇ ਇਲੈਕਸ਼ਨ ਦੇ ਟਿਕਟ ਦੇ ਦਾਅਵੇਦਾਰ ਸੀ ਤਰਨਤਾਰਨ ਤੋਂ, ਉਹਨਾਂ ਆਪ ਖੁਦ ਕਿਹਾ ਕਿ ਮੇਰੇ ਤੋਂ ਡਿਮਾਂਡ ਹੋਈ ਆ, ਤੇ ਫਿਰ ਆਪਾਂ ਕਿੱਦਾਂ ਕਹਿ ਦਈਏ ਗੱਲ ਝੂਠ ਨਹੀਂ ਗੀ? ਇਹ ਤੇ ਬਹੁਤ ਮਾੜੀ ਗੱਲ ਹੈ ਜੀ। ਫਿਰ ਤੇ ਮਿਹਨਤ ਦਾ ਤੇ ਮੁੱਲ ਹੀ ਨਾ ਰਹਿ ਗਿਆ, ਫਿਰ ਤੇ ਪੈਸੇ ਦਾ ਹੀ ਮੁੱਲ ਰਹਿ ਗਿਆ।
ਬਾਦਲ ਸਰਕਾਰ ਦੇ ਟਾਈਮ ਨੌਕਰੀਆਂ ਵੀ ਪੈਸੇ ਦੇ ਕੇ ਮਿਲੀਆਂ, ਉਹਦੇ ਬਾਰੇ ਕੀ ਕਹਿਣਾ ਚਾਹੋ?
ਤੇ ਹੋਰ ਫਿਰ ਮੈਂ ਤਾਈਆਂ ਤੇ ਆਖੀ ਜਾਂਦਾ ਕਿ ਕਿੱਥੋਂ ਏਡੇ ਏਡੇ ਬਾਦਲ ਵਿਹਲੇ ਬਣ ਗਏ, ਸੁੱਖ ਵਿਹਲੇ ਬਣ ਗਏ, ਕਈ ਕੁਝ ਬਣ ਗਿਆ, ਹੋਰ ਕੀ ਕਿੱਦਾਂ ਬਣਿਆ?
ਨਹੀਂ, ਉਸ ਲਈ Talbir Singh Gill ਨਾਲ ਹੀ ਸੀ ਨਾ ਉਸ ਲਈ,
ਉਹਦੇ ਸਜ਼ਾ ਨਹੀਂ। ਉਦੋਂ ਉਹ ਜਿਹੜੇ ਵੇਲੇ ਦੀ ਇਹ ਗੱਲ ਕਰਦੇ ਨਾ, ਉਦੋਂ ਉਦੋਂ ਮੈਂ ਸਰਗਰਮ ਨਹੀਂ ਸੀਗਾ ਅਕਾਲੀ ਦਲ ਦੇ ਵਿੱਚ, ਜਦੋਂ ਬਾਦਲ ਸਾਹਿਬ ਵੀ ਫੜੇ ਗਏ ਸੀ, ਸੁਖਬੀਰ ਜੀ ਫੜੇ ਗਏ।
ਉਸ ਲਈ ਪਾਰਟੀ।
ਅੱਛਾ ਗੱਲ ਸੁਣੋ, ਕਿੱਡੇ ਦਮ ਗਜੇ ਮਾਰਦੇ ਆ। ਤੁਹਾਨੂੰ ਯਾਦ ਆ ਜਦੋਂ ਕੈਪਟਨ ਨੇ ਫੜ ਕੇ ਇਹਨਾਂ ਨੂੰ ਅੰਦਰ ਦਿੱਤਾ ਸੀ ਤੇ ਉਦੋਂ ਕਹਿੰਦੇ ਸੀ ਕਿ ਮੈਨੂੰ ਬਾਹਰ ਆ ਲੈਣ ਦਿਓ, ਮੇਰੀ ਸਰਕਾਰ ਲਿਆਓ। ਜਿੱਦਾਂ ਹੁਣ ਤਰਲੇ ਜੇ ਮਾਰਦੇ ਫਿਰਦੇ, ਮੇਰੀ ਸਰਕਾਰ ਲਿਆਓ, ਪਜਾਮੀ ਦੇ ਵਿੱਚ, ਕੈਪਟਨ ਦੀ ਪਜਾਮੀ ਦੇ ਵਿੱਚ ਮੈਂ ਚੂਹੇ ਛੱਡੂੰਗਾ। ਤੇ ਛੱਡੇ ਆ? ਲੱਭੇ ਹੀ ਨਹੀਂ। ਇਹ ਤਾਂ ਫੋਕੇ ਫੈਂਟਰ ਮਾਰ ਲੋਕਾਂ ਨੂੰ ਮੂਰਖ ਬਣਾਉਣ ਦਾ ਕੰਮ ਕਰਦੇ ਆ। ਕੱਲ੍ਹ ਜਿੱਦਾਂ ਮਜੀਠੇ ਆ ਕੇ ਬਣਾ ਗਿਆ, ਇਹ ਕਿਸੇ ਦੇ ਮਗਰ ਲੱਤ ਲਾਉਣ ਵਾਲੇ ਹੈਗੇ ਆ? ਕਿਤੇ ਮੁਸੀਬਤ ਵੇਲੇ ਕਿਸੇ ਨੂੰ ਲੱਭਦੇ ਆ? ਸਵਾਲ ਹੀ ਨਹੀਂ ਪੈਦਾ ਹੁੰਦਾ।
ਗਿੱਲ ਸਾਹਿਬ, ਚਰਚਾ ਚੱਲਦੀ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਪ੍ਰਧਾਨ ਬਣਾਇਆ ਜਾ ਸਕਦਾ ਸ਼੍ਰੋਮਣੀ ਅਕਾਲੀ ਦਲ ਦਾ ਤੇ ਸੁਖਬੀਰ ਮੁੱਖ ਮੰਤਰੀ ਚਿਹਰਾ ਬਣਨਗੇ, ਹੈ ਕੋਈ ਦਮ ਇਹਦੇ 'ਚ?
ਚਲੋ ਠੀਕ ਆ, ਵਧੀਆ ਗੱਲ, ਬਹੁਤ ਵਧੀਆ ਕੁਐਸਚਨ ਕੀਤਾ। ਚੱਲੇ ਕਾਰਤੂਸ ਹੈ ਇਹਨਾਂ ਦਾ ਹੁਣ ਕੋਈ ਨਹੀਂ। ਬਹੁਤ ਬਹੁਤ ਧੰਨਵਾਦ।